ਹਾਂਜੀ, ਕੀ ਹਾਲ ਚਾਲ ਆ ਭਾਈ? ਹੋਰ ਕਿੱਦਾਂ, ਸੈੱਟ ਹੋ?
ਐ ਪੂਰੇ ਫਿੱਟ ਆ ਭਾਈ। ਅੱਜ ਆਏ ਆ ਆਪਾਂ ਕਿੱਥੇ?
ਠੀਕ।
ਅੱਛਾ, ਲੁਧਿਆਣੇ ਵਾਲੀ ਸਾਈਡ ਆਏ ਆ।
ਅੱਜ ਲੁਧਿਆਣੇ ਵਾਲੀ ਸਾਈਡ ਆਇਆ ਭਾਈ ਹੁਣੀ।
ਨਾਂ ਦਾ ਜੋ ਪਿੰਡ ਦਾ ਨਹੀਂ ਪਤਾ।
ਅੱਜ ਪਿੰਡ ਹੈਗਾ ਅਜਨੌਦ।
ਜਨੌਦ।
ਹੋਰ ਕਿੱਦਾਂ ਭਾਈ, ਮੈਚ ਹੋ ਗਿਆ ਪਹਿਲਾਂ ਆਪਣਾ?
ਪੂਰਾ ਵਧੀਆ ਹੋ ਗਿਆ ਭਾਈ, ਜਿੱਤ ਗਏ ਆ ਉਦਾਂ।
ਕਿਵੇਂ ਰਿਹਾ ਬਾਡੀ ਦਾ ਪ੍ਰਦਰਸ਼ਨ? ਅੱਛਾ ਜੀ, ਠੀਕ ਆ।
ਔਖੇ ਸੌਖੇ ਲੈ ਕੇ ਆ ਗਏ।
ਚਲ ਭਾਈ, ਐਂ ਦੱਸ ਸਾਨੂੰ, ਤੁਸੀਂ ਡਾਈਟ ਕੀ ਲੈਣਾ ਤੂੰ?
ਇਹਦੇ ਚ ਐਪਲ ਲੈ ਕੇ ਆਇਆ ਸੀ, ਉਹ ਵੰਡ ਕੇ ਖਾ ਲਿਆ।
ਓਕੇ, ਠੀਕ ਹੈ।
ਇਹ ਚੀਜ਼ ਵੰਡ ਕੇ ਖਾਓ
ਜਾਣੀ ਕਿ ਸਾਨੂੰ ਨਹੀਂ ਦਿੱਤੀ ਤੁਸੀਂ, ਪਹਿਲਾਂ ਪਹਿਲਾਂ ਖਾ ਗਏ। ਅਸੀਂ ਮੈਚ ਖੇਡਣ ਗਏ ਸੀ ਨਾ।
ਭਰਾ। ਤੁਸੀਂ ਆਏ ਹੋਣੇ ਆ, ਮੈਂ ਤੈਨੂੰ ਹਾਕਾ ਮਾਰਦੇ, ਤੂੰ ਮੁੜ ਕੇ ਨਹੀਂ ਦੇਖਿਆ।
ਹਾਂ, ਤਾਂ ਕਰਕੇ। ਉਹ ਨਹੀਂ, ਅਸੀਂ ਇਹਨੂੰ ਮੈਚ ਖੇਡਣ ਚਲੇ ਗਏ ਨਾ ਭਾਈ। ਹੋਰ ਕਿੱਦਾਂ, ਠੀਕ ਆ?
ਵਧੀਆ। ਗੱਲਾਂ ਚ ਲਾਲੀ ਦੇ ਕਿੱਦਾਂ ਆਈ ਆ ਮੈਂ।
ਹਾਂ, ਪੂਰੀ ਆ ਨਾ, ਸਹੀ ਆ ਨਾ। ਉਹ ਰੰਗ ਦੇਖ ਕਿੰਨਾ ਸਾਫ਼ ਹੁੰਦਾ ਨਾ ਆਪਣਾ। ਰੰਗ ਤਾਂ ਮੇਰਾ ਹੀ ਪੱਕਾ ਹੀ ਆ।
ਪੱਕੇ ਰੰਗ ਵਾਲੀ ਵਧੀਆ ਹੁੰਦੇ ਭਰਾਵਾ, ਰੰਗਾਂ ਦਾ ਨਹੀਂ ਹੁੰਦਾ ਹੁੰਦਾ, ਰੰਗ ਰੂਪ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ, ਦਿਲ ਸਾਫ਼ ਹੋਣੇ ਚਾਹੀਦੇ ਬੰਦਿਆਂ ਦੇ।
ਹਾਂ, ਸਹੀ ਗੱਲ ਆ ਭਾਈ, ਹਨਾ।
ਆਹ ਵਿਸ਼ਵਾਸ ਨਾ ਸਾਡੇ ਤੇ ਕਿਸੇ ਤੇ ਕਰੋ।
ਚਲੋ ਬਾਕੀ ਆਪਾਂ ਤੁਹਾਨੂੰ, ਹਾਂ, ਇਹ ਤਾਂ ਗੱਲ ਸਹੀ।
ਭਾਵੇਂ ਤੁਹਾਡੇ ਨਾਲ ਦਾ ਆ, ਭਾਵੇਂ ਤੁਹਾਡਾ ਕੋਈ ਆ, ਇੱਥੇ ਸਾਰੇ ਸਾਥ ਛੱਡ ਦਿੰਦੇ ਭਰਾ ਸੱਟ ਲੱਗੀ ਤੇ।
ਹਾਂ, ਸਹੀ ਆ ਭਾਈ। ਡੂੰਗੀ ਸੱਟ ਖਾਈ ਆ, ਖਾਧੀ ਹੋਈ ਆ ਭਾਈ ਨੇ।
ਡੂੰਘੀ ਯਾਰ, ਮੈਂ 2 ਮਹੀਨੇ ਹੁਣ ਫੇਰ ਬਹਿ ਕੇ ਆਇਆ।
ਸਹੀ ਹੈ ਨਾ? ਸਹੀ ਹੈ ਨਾ। ਹਾਂ, ਸੱਟ ਲੱਗੀ ਤੋਂ ਬਾਅਦ ਤਾਂ ਭਾਈ ਕੋਈ ਨਹੀਂ ਪੁੱਛਦਾ ਨਾ।
ਹਾਂ
ਗੱਲ ਸਹੀ ਹੈ, ਕਬੱਡੀ ਦੇ ਵਿੱਚ ਜਿਹੜਾ ਨੰਬਰ ਲੈਂਦਾ ਉਹ ਤੇ ਉਹ ਨਹੀਂ ਪੁੱਛਦਾ ਨਾ ਅਗਲਾ।
ਹਾਂ, ਨੰਬਰ ਦਾ ਹੀ ਆ।
ਸਹੀ ਆ। ਚਲੋ ਬਾਕੀ ਤੁਹਾਨੂੰ,
ਉਹ ਕੋਈ ਟਾਵਾਂ ਸਿੱਕਾ ਪਲੇਅਰ ਹੁੰਦਾ ਜਿਹੜੇ ਦਿਲ ਨੂੰ ਲੱਗਾ ਹੁੰਦਾ, ਪੁੱਛ ਲੈਂਦੇ। ਕਈ ਬੰਦੇ ਬਹੁਤ ਹੀਰੇ ਬੰਦੇ ਵੀ ਹੈਗੇ ਆ ਯਾਰ, ਬੇਮਤਲਬ ਹੈਲਪ ਜਿਹੜੇ ਕਰਦੇ ਆ, ਉਹ ਦੱਸਦੇ ਵੀ ਨਹੀਂ, ਉਹ ਮੂਹਰੇ ਵੀ ਨਹੀਂ ਆਉਂਦੇ ਫਿਰ।
ਸਹੀ ਗੱਲ ਆ ਵੀ, ਸਹੀ ਹੈ। ਹਾਂ, ਇਹ ਤਾਂ ਗੱਲ ਹੈ, ਪਰ ਕਈ ਬੰਦੇ ਨੂੰ ਆਇਆ ਰਹਿੰਦਾ, ਨਾਂ ਦੀ ਭੁੱਖ ਬੜੀ ਰਹਿੰਦੀ ਹੈ ਨਾ।
ਹਾਂ ਦੀ ਭੁੱਖ ਰਹਿੰਦੀ ਆ।
ਸਹੀ ਹੈ ਨਾ, ਵੀ ਹਾਂ ਵੀ ਮੇਰਾ ਹੋਵੇ, ਮੇਰਾ ਹੋਵੇ।
ਮੈਂ ਕਈ ਬੰਦੇ ਦੇਖੇ ਆ।
ਆਹੀ ਫਿਰ ਉਹੀ ਹੈ ਨਾ, ਕਹਿੰਦੇ ਲੋਕ।
ਰੁਪਈਆ 1000 ਦੇਣਾ ਨਹੀਂ, ਮੇਰਾ ਨਾਮ ਬੁਲਾ ਲਓ। ਇਹ ਜਿਹੜੇ ਭਾਈ 20-20 ਹਜ਼ਾਰ ਰੁਪਏ ਦਿੰਦੇ, ਨਾਂ ਨਹੀਂ ਬੁਲਾਉਂਦੇ ਕਿ ਨਹੀਂ, ਨਾਂ ਨਹੀਂ ਬੋਲਣਾ।
ਹਾਂ, ਸਹੀ ਆ
ਏਦਾਂ ਦੇ ਬਣੋ ਭਰਾਵਾ। ਉਹ ਬੰਦੇ ਤੁਹਾਡਾ ਆਪ ਨਾਂ ਲੈ ਕੇ, ਤੁਸੀਂ ਨਾ ਕਹੋ ਵੀ ਮੇਰਾ ਨਾਂ ਲੈ।
ਤੇ ਸਹੀ ਆ। ਚਲੋ ਬਾਕੀ ਭਾਈ ਦਾ ਤੁਹਾਨੂੰ ਮੈਚ ਵੀ ਦਿਖਾਵਾਂਗੇ ਅੱਜ। ਅੱਜ ਮੈਂ ਨਾਲ ਹੀ ਆ ਇੱਥੇ ਭਾਈ ਦੇ ਤੇ ਕੋਲੇ ਹੀ ਬੈਠੇ ਆ। ਬਾਕੀ ਜਦੋਂ ਮੈਚ ਖੇਡਣਗੇ ਉਹਦੀਆਂ ਹੀ ਪਾਵਾਂਗੇ ਅੱਜ ਆਪਾਂ ਕਲਿੱਪਾਂ ਕੱਟ ਕੱਟ ਕੇ।
ਜ਼ਰੂਰ ਜ਼ਰੂਰ।
ਤੇ ਬਾਕੀ ਹੋਰ ਕਰਦੇ ਗੱਲਬਾਤ ਆਪਾਂ ਥੋੜੇ ਟਾਈਮ ਤੱਕ। ਚੱਲ ਭਾਈ, ਹੋਇਆ ਮਾੜਾ ਸੈੱਟ ਆ ਨਾ ਮੈਚ।